ਅੰਮ੍ਰਿਤਸਰ ਜ਼ਿਲ੍ਹੇ ਦੇ ਡਿਪਟੀ ਕਮਿਸ਼ਨਰ ਮਾਨਯੋਗ ਸ਼੍ਰੀਮਤੀ ਸਾਕਸ਼ੀ ਸਾਹਨੀ ਜੀ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਮੈਂ ਡਾਕਟਰ ਸਵਰਨਜੀਤ ਧਵਨ, ਸਿਵਲ ਸਰਜਨ ਅੰਮ੍ਰਿਤਸਰ, ਹੜ੍ਹਾਂ ਤੋਂ ਪ- ਪ੍ਰਭਾਵਿਤ ਇਲਾਕੇ ਦੇ ਸਾਰੇ ਲੋਕਾਂ ਨੂੰ ਇਹ ਬੇਨਤੀ ਕਰਨਾ ਚਾਹੁੰਦਾ ਹਾਂ ਕਿ ਹੜ੍ਹਾਂ ਤੋਂ ਬਾਅਦ ਜਦੋਂ ਪਾਣੀ ਦਾ ਪੱਧਰ ਘਟਦਾ ਹੈ, ਬਹੁਤ ਸਾਰੀਆਂ ਬਿਮਾਰੀਆਂ ਸਾਨੂੰ ਆਪਣੀ ਗ੍ਰਿਫਤ 'ਚ ਲੈ ਸਕਦੀਆਂ ਹੈ, ਜਿਵੇਂ ਕਿ ਗੰਦੇ ਪਾਣੀ ਤੋਂ ਫੈਲਣ ਵਾਲੀਆਂ ਬਿਮਾਰੀਆਂ, ਉਲਟੀਆਂ, ਟੱਟੀਆਂ, ਦਸਤ ਰੋਗ, ਹੈਜ਼ਾ, ਪੀਲੀਆ, ਟਾਈਫਾਇਡ ਬੁਖਾਰ ਆਦਿ, ਜਾਂ ਮੱਛਰ ਆਦਿ ਤੋਂ ਫੈਲਣ ਵਾਲੀਆਂ ਬਿਮਾਰੀਆਂ, ਡੇਂਗੂ, ਚਿਕਨਗੁਨੀਆ, ਮਲੇਰੀਆ ਬੁਖਾਰ। ਇਹਨਾਂ ਤੋਂ ਬਚਣ ਲਈ ਤੁਹਾਨੂੰ ਕੁਝ ਸਾਵਧਾਨੀਆਂ ਵਰਤਣੀਆਂ ਜ਼ਰੂਰੀ ਨੇ, ਜਿਵੇਂ ਕਿ ਜਿਹੜਾ ਗੰਦੇ ਪਾਣੀ ਤੋਂ ਬਿਮਾਰੀਆਂ ਫੈਲਦੀਆਂ ਹੈ, ਉਹਨਾਂ ਤੋਂ ਬਚਣ ਲਈ ਜਿਹੜਾ ਪੀਣ ਵਾਲਾ ਪਾਣੀ ਆ, ਉਹ ਜਾਂ ਤਾਂ ਉਬਾਲ ਕੇ ਪੀਓ ਜਾਂ ਕਲੋਰੀਨ ਦੀਆਂ ਗੋਲੀਆਂ ਸਿਹਤ ਵਿਭਾਗ ਵੱਲੋਂ ਤੁਹਾਨੂੰ ਦਿੱਤੀਆਂ ਜਾ ਰਹੀਆਂ ਹੈ। ਵੀਹ ਲੀਟਰ ਪਾਣੀ 'ਚ ਇੱਕ ਕਲੋਰੀਨ ਦੀ ਗੋਲੀ ਵੀਹ ਮਿੰਟ ਪਾ ਕੇ ਰੱਖਣੀ ਹੈ, ਉਸ ਤੋਂ ਬਾਅਦ ਉਹ ਪਾਣੀ ਪੀਣ ਵਾਲਾ ਹੋ ਜਾਂਦਾ। ਐਂਡ ਸਾਫ਼ ਸੁਥਰਾ ਵਾਤਾਵਰਣ ਦੇ ਲਈ ਸ਼ੌਚਾਲਿਆ ਦਾ ਪ੍ਰਯੋਗ ਕਰੋ, ਸਬਜ਼ੀਆਂ ਫਲਾਂ ਨੂੰ ਧੋ ਕੇ ਖਾਓ ਅਤੇ ਸਾਫ਼ ਸੁਥਰਾ ਖਾਣਾ ਘਰ ਬਣਾ ਕੇ ਖਾਓ, ਬਾਹਰ ਦੀ ਕੋਈ ਚੀਜ਼ ਨਾ ਖਾਓ। ਖਾਣਾ ਖਾਣ ਤੋਂ ਪਹਿਲਾਂ ਆਪਣੇ ਹੱਥ ਅੱਛੀ ਤਰ੍ਹਾਂ ਧੋਵੋ। ਰਾਤ ਨੂੰ ਸੌਣ ਲੱਗਿਆਂ ਹੱਥ ਤੇ ਪੈਰ ਅਗਰ ਹੋ ਸਕੇ ਤੇ ਥੋੜੇ ਕੋਸੇ ਪਾਣੀ ਨਾਲ ਧੋ ਕੇ, ਜੇ ਕੋਈ ਖਾਰਸ਼ ਹੈ ਤੇ ਉਹ ਖਾਰਸ਼ ਵਾਲੀ ਕਰੀਮ ਵਗੈਰਾ ਜੇ ਕੋਈ ਉਪਲਬਧ ਹੈ ਤਾਂ ਉਹ ਲਗਾਓ। ਇਸ ਤੋਂ ਇਲਾਵਾ ਮੱਛਰਦਾਨੀਆਂ ਦਾ ਪ੍ਰਯੋਗ ਕਰੋ, ਕੋਈ ਹੋਰ ਜਿਹੜੇ ਮੱਛਰਾਂ ਤੋਂ ਬਚਣ ਲਈ ਓਡੋਮੋਸ ਵਗੈਰਾ ਉਹ ਲਗਾਓ। ਜਿਹੜਾ ਵੀ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਤੁਹਾਨੂੰ ਰਾਸ਼ਨ ਮਿਲਿਆ ਹੈ, ਉਹ ਸਾਫ਼ ਸੁਥਰਾ ਹੈ, ਉਹਦਾ ਪ੍ਰਯੋਗ ਕਰੋ। ਬੱਚਿਆਂ ਤੇ ਬਜ਼ੁਰਗਾਂ ਦੀ ਖਾਸ ਸੰਭਾਲ ਕਰੋ, ਕਿਉਂਕਿ ਪਾਣੀ 'ਚ ਜਿਵੇਂ ਬਹੁਤ ਸਾਰੇ ਕੋਈ ਪਸ਼ੂ ਪੰਛੀ ਕਈ ਵਾਰੀ ਮਰੇ ਹੁੰਦੇ ਆ, ਉਹਨਾਂ ਦੇ ਮਲ ਮੂਤਰ ਦੁਆਰਾ ਸਕਿਨ ਇਨਫੈਕਸ਼ਨ ਜਿਵੇਂ ਕਿ ਲੈਪਟੋਸਪਾਇਰੋਸਿਸ ਵਗੈਰਾ ਨਾਂ ਦੀਆਂ ਬਿਮਾਰੀਆਂ ਨੇ, ਉਹਨਾਂ ਦਾ ਪ੍ਰਕੋਪ ਵੀ ਵੱਧ ਸਕਦਾ ਹੈ। ਸੋ ਬੱਚਿਆਂ ਤੇ ਬਜ਼ੁਰਗਾਂ ਦਾ ਖਾਸ ਖਿਆਲ ਰੱਖੋ। ਸੱਪ ਆਦਿ ਦੇ ਕੱਟਣ ਦੇ ਤੁਰੰਤ ਨੇੜੇ ਦੇ ਹਸਪਤਾਲ, ਡਿਸਪੈਂਸਰੀ ਜਾਂ ਡਾਕਟਰ ਜਿਹੜੇ ਵੀ ਆ, ਉਹਨਾਂ ਨਾਲ ਸੰਪਰਕ ਕਰੋ। ਕਿਸੇ ਵੀ ਕਿਸਮ ਦਾ ਕੋਈ ਦੇਸੀ ਇਲਾਜ ਜਾਂ ਔਰ ਪੋੜ ਬਿਲਕੁਲ ਨਾ ਕਰੋ। ਸਿਹਤ ਵਿਭਾਗ ਜ਼ਿਲ੍ਹਾ ਪ੍ਰਸ਼ਾਸਨ ਦੇ ਨਾਲ ਤੁਹਾਡੀ ਸੇਵਾ 'ਚ ਹਰ ਵੇਲੇ ਹਾਜ਼ਰ ਆ। ਐਂਡ ਸਾਡਾ ਹੈਲਪਲਾਈਨ ਨੰਬਰ ਨੌਂ ਨੌਂ ਛੇ ਅੱਠ ਅੱਠ ਜ਼ੀਰੋ ਅੱਸੀ ਸੱਠ, ਮੈਂ ਦੁਬਾਰਾ ਰਿਪੀਟ ਕਰਦਾ ਹਾਂ, ਨੌਂ ਨੌਂ ਛੇ ਅੱਠ ਅੱਠ ਜ਼ੀਰੋ ਅੱਸੀ ਸੱਠ, eight nine six eight eight zero eight zero six zero। Doctor Harjot Kaur ji, ਜੋ ਜ਼ਿਲ੍ਹਾ ਐਪੀਡੈਮੋਲੋਜਿਸਟ ਦਫ਼ਤਰ ਸਿਵਲ ਸਰਜਨ ਵਿਖੇ ਤੈਨਾਤ ਨੇ।
ਪੰਜਾਬ ਨਿਊਜ਼ ਚੈਨਲ ਨੂੰ ਸਬਸਕ੍ਰਾਈਬ, ਲਾਈਕ, ਸ਼ੇਅਰ, ਕਮੈਂਟ ਕਰੋ ਅਤੇ ਬੈਲ ਆਈਕਨ ਦਾ ਬਟਨ ਦਬਾਓ ਤਾਂ ਜੋ ਆਉਣ ਵਾਲੀ ਹਰ ਪਲ ਇੱਕ ਖਬਰ ਤੁਹਾਡੇ ਤੱਕ ਪਹੁੰਚ ਸਕੇ। ਸਾਡੇ ਚੈਨਲ ਵਿੱਚ ਖਬਰਾਂ ਅਤੇ ਇਸ਼ਤਿਹਾਰ ਲਗਾਉਣ ਲਈ ਸੰਪਰਕ ਕਰੋ।